ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ On Point Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚ ਚੁੱਕੇ ਹਾਂ CT ਨੋਰਥ ਕੈਂਪਸ ਮਕਸੂਦਾਂ, ਜਿੱਥੇ ਪ੍ਰੋਗਰਾਮ ਹੋਣ ਜਾ ਰਿਹਾ ਹੈ ਗੁਰੂਵਰਸ, ਤੇ ਜਿੱਥੇ ਵੱਖ-ਵੱਖ ਸਕੂਲਾਂ ਤੋਂ ਮੈਂਟਰ ਆਏ ਨੇ। ਤੇ ਆਓ ਝਲਕ ਦਿਖਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ Mentors ਦੇ ਨਾਲ। ਤੁਹਾਡਾ ਨਾਮ ਮੈਮ?
ਮੇਰਾ ਨਾਮ ਪੂਜਾ ਕੌੜਾ ਹੈ ਔਰ ਮੈਂ MGN public school Kapurthala branch ਤੋਂ ਹੈਗੀ ਹਾਂ and there I am working as a coordinator and even as I am teaching in primary section, I am taking EVS. ਤੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪ੍ਰਿੰਸੀਪਲ ਮੈਡਮ ਦਾ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਤੇ ਮੇਰੇ ਇੱਕ ਹੋਰ ਕੁਲੀਗ ਨੇ, ਮੈਡਮ ਸੀਮਾ ਚੱਡਾ, ਤੇ ਸਾਨੂੰ ਦੋਨਾਂ ਨੂੰ ਮਤਲਬ ਮੈਮ ਨੇ, ਸਕੂਲ ਇੰਨੇ ਟੀਚਰਸ ਹੈਗੇ, ਚਲੋ ਸਾਨੂੰ ਦੋਨਾਂ ਨੂੰ ਸਿਲੈਕਟ ਕੀਤਾ ਜਾਂ ਸਾਡਾ ਜਿਹੜਾ ਵਰਕ ਹੈ ਮੈਮ ਨੇ ਰਿਕਗਨਾਈਜ਼ ਕੀਤਾ। ਤੇ ਮੈਂ ਤਹਿ ਦਿਲ ਨਾਲ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ।
ਬਿਲਕੁਲ।
ਸਾਨੂੰ ਇੱਕ ਕਹਿੰਦੇ ਬੜਾ ਮਾਣ ਹੁੰਦਾ ਹੈ ਕਿ ਸਰ ਜਦੋਂ ਸਾਨੂੰ ਇਹਨਾਂ ਨੇ ਸਨਮਾਨ ਕੀਤਾ ਔਰ ਜਿਹੜਾ ਸਾਨੂੰ ਇਹਨਾਂ ਨੇ ਰਸਤਾ ਦਿਖਾਇਆ, ਇਹ ਅੱਜਕੱਲ ਦੀ ਪੀੜ੍ਹੀ ਵਾਸਤੇ ਇੱਕ ਬੜਾ ਵੱਡਾ ਲੈਸਨ ਵੀ ਹੈਗਾ। ਉਹਨਾਂ ਨੂੰ ਦੇਖਣਾ ਵੀ ਚਾਹੀਦਾ ਹੈ ਕਿ ਜੇ ਇਹ ਅਸੀਂ ਕਹਿੰਦੇ ਇੱਕੋ ਵਾਰੀ ਸਾਨੂੰ ਕਿਸੇ ਚੀਜ਼ ਦਾ ਰਿਜ਼ਲਟ ਪਤਾ ਲੱਗ ਜਾਏ, ਇਹ ਨਾਮੁਮਕਿਨ ਹੈ। ਅਸੀਂ ਆਪਣੇ ਜਿਹੜੇ ਆਪਣੇ ਡਾਇਰੈਕਟਰ ਹੈਗੇ ਨੇ ਆਪਣੇ ਸਾਡੇ ਗੁਰੂਵਰਸ ਦੇ, CT group of institution ਦੇ, ਉਹਨਾਂ ਦੀ ਜੀਵਨੀ ਨੂੰ ਸੁਣ ਕੇ ਵੀ ਸਾਨੂੰ ਲੱਗਦਾ ਹੈ ਅਸੀਂ ਬੜੇ ਇਨਸਪਾਇਰ ਹੋਏ ਹਾਂ ਕਿ ਜੇ ਉਹ ਇੰਨੀ ਉਮਰ 'ਚ ਜਾ ਕੇ ਵੀ ਇੱਕ ਮੋਢੇ ਨਾਲ ਮੋਢਾ ਲਾ ਕੇ ਤੇ ਆਪਣੀ ਸ਼ਕਤੀ ਨੂੰ ਜਿਹੜਾ ਉਹਨਾਂ ਨੇ ਦਿਖਾਇਆ, ਆਪਣੀ ਗਿਆਨ ਨੂੰ ਦੱਸਿਆ, ਸਾਡੇ ਨਾਲ ਵੰਡਿਆ। ਸਾਡੇ ਇੰਨੇ ਤਜਰਬੇ ਦੇ ਸਾਹਮਣੇ ਵੀ ਸਾਨੂੰ ਲੱਗਦਾ ਕਿ ਅਸੀਂ ਕੁਝ ਵੀ ਨਹੀਂ ਕਰ ਪਾਏ।
ਬਿਲਕੁਲ, ਵੈਰੀ ਟਰੂ।
ਤੇ ਉਹਨਾਂ ਦਾ ਜਦੋਂ ਇੱਕ ਉਹ ਦੀਪਕ ਜਲਦਾ ਪਿਆ ਹੈਗਾ, ਉਸਨੇ ਇੰਨੀ ਰੋਸ਼ਨੀ ਫੈਲਾਈ ਹੋਈ ਹੈ, ਇੰਨੇ ਇੰਸਟੀਟਿਊਸ਼ਨ ਖੋਲੇ ਨੇ ਕਿ ਜਿਹਦਾ ਕਿ ਸਾਨੂੰ ਲੱਗਦਾ ਕਿ ਅਸੀਂ ਪਾਸਕੂ ਇੱਕ ਤਿਨਕਾ ਮਾਤਰ ਵੀ ਨਹੀਂ ਹੈ। ਤੇ ਜੇ ਅੱਜ ਬੜੀ ਖੁਸ਼ੀ ਹੋ ਰਹੀ ਹੈ ਮੈਨੂੰ ਇਸ ਗੱਲ ਨੂੰ ਦੱਸਦੇ ਹੋਏ ਕਿ ਮੈਂ CT ਗਰੁੱਪ ਆਫ ਇੰਸਟੀਟਿਊਸ਼ਨ ਤੋਂ ਇਹ ਦੂਜੀ ਵਾਰੀ ਆਪਣਾ ਇਨਾਮ ਪਾ ਰਹੀ ਹਾਂ। ਮੈਨੂੰ ਪੜ੍ਹਾਉਂਦੇ ਹੋਏ 32 ਸਾਲ ਹੋ ਗਏ ਹੈ। ਔਰ ਮੈਂ ਧੰਨਵਾਦ ਆਪਣੇ ਮੈਡਮ ਪ੍ਰਿੰਸੀਪਲ ਪ੍ਰਵਿੰਦਰ ਕੌਰ ਵਾਲੀਆ ਜੀ ਦਾ, ਜਿਨ੍ਹਾਂ ਨੇ ਸਾਡਾ ਨਾਮ ਚੁਣਿਆ ਹੈ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਕਿ ਅਸੀਂ ਆਪਣੀ ਇਸ ਦਾ ਹਿੱਸਾ ਬਣ ਸਕਦੇ ਹਾਂ, ਇਸ ਇਨਾਮ ਸਮਾਰੋਹ ਦਾ ਹਿੱਸਾ ਬਣ ਸਕਦੇ ਹਾਂ। ਅਸੀਂ ਤਹਿ ਦਿਲ ਤੋਂ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਬਹੁਤ ਹੀ ਅੱਛਾ ਪ੍ਰੋਗਰਾਮ ਸੀਗਾ, ਬਹੁਤ ਹੀ ਇੰਸਪੀਰੇਸ਼ਨਲ ਸੀਗਾ, ਮੋਟੀਵੇਸ਼ਨਲ ਸੀਗਾ। ਤੇ ਮੇਰੇ ਜਿੰਨੇ ਵੀ ਸਾਥੀ ਸੰਗੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋਣਗੇ, ਮੈਂ ਉਹਨਾਂ ਨਾਲ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਅੱਗੇ ਵਧੋ, ਕਰਮ ਕਰਦੇ ਰਹੋ। ਉਸ ਕਰਮ ਦਾ ਨਤੀਜਾ ਕਦੋਂ ਮਿਲਣਾ, ਇਹ ਤੁਹਾਨੂੰ ਖੁਦ ਵੀ ਨਹੀਂ ਪਤਾ ਚੱਲਦਾ। ਇਸ ਕਰਕੇ ਨੇਕੀ ਕਰ ਤੇ ਕੂਏਂ ਚ ਪਾ ਔਰ ਅੱਗੇ ਵਧੋ ਤੇ ਪ੍ਰਮਾਤਮਾ ਵੀ ਤੁਹਾਡੇ ਨਾਲ ਹੁੰਦਾ ਹੈ, ਤੁਹਾਡੀ ਤਰੱਕੀ ਨੂੰ ਸਲਾਮ ਕਰਦਾ ਹੈ। ਇਹਦੇ ਨਾਲ ਹੀ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਧੰਨਵਾਦ।
ਤੁਹਾਡਾ ਸਭ ਦਾ।
ਧੰਨਵਾਦ, ਧੰਨਵਾਦ ਮੈਮ। ਸਤਿ ਸ਼੍ਰੀ ਅਕਾਲ। ਤੇ ਸਾਡੇ ਨਾਲ ਜੁੜ ਚੁੱਕੇ ਨੇ ਇੱਕ ਹੋਰ ਮੈਂਟਰ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਡਾਕਟਰ ਅਮਰਜੀਤ ਕੌਰ ਹੈ ਤੇ ਮੈਂ ਇਸ ਸਮੇਂ ਗਵਰਨਮੈਂਟ ਸੀਨੀਅਰ ਸੈਕੰਡਰੀ ਢੱਡਾ ਸਕੂਲ ਦੇ ਵਿੱਚ ਬਤੌਰ ਪੰਜਾਬੀ ਮਿਸਟਰਸ ਜਿਹੜੀ ਪੜ੍ਹਾ ਰਹੀ ਹਾਂ। ਔਰ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਇਸੇ ਸਕੂਲ ਤੋਂ ਆਪਣੇ ਕਰੀਅਰ ਦੀ ਜਿਹੜੀ ਆ ਬਤੌਰ ਮਾਸਟਰ ਕੇਡਰ ਜਿਹੜੀ ਸ਼ੁਰੂਆਤ ਕੀਤੀ, ਕਿਉਂਕਿ ਬੀਐਡ ਇਸੇ ਸਿਟੀ ਇੰਸਟੀਚਿਊਟ ਤੋਂ 2011 ਵਿੱਚ ਕੀਤੀ। ਉਸੇ ਟਾਈਮ ਪਹਿਲੀ ਵਾਰ ਟੈਟ ਆਇਆ, ਟੈਟ ਕਲੀਅਰ ਹੋਇਆ, ਉਹਦੇ ਤੋਂ ਬਾਅਦ ਨਾਲ ਹੀ ਗਵਰਨਮੈਂਟ ਜੌਬ ਦੇ ਵਿੱਚ ਮੇਰੀ ਰਿਕਰੂਟਮੈਂਟ ਹੋ ਗਈ ਤੇ ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 15 ਸਾਲ ਬਾਅਦ ਮੈਂ ਉਸ ਵਿਦਿਆ ਮੰਦਰ ਵਿੱਚ ਦੁਬਾਰਾ ਆ ਰਹੀ ਹਾਂ ਜਿੱਥੇ ਮੈਂ ਵਿਦਿਆ ਪ੍ਰਾਪਤ ਜਿਹੜੀ ਕੀਤੀ ਸੀ। ਇਹ ਇੱਕ ਅਲੱਗ ਖੁਸ਼ੀ ਦਾ ਜਿਹੜਾ ਮੋੜ ਹੈ।
ਜੀ, ਤੁਹਾਨੂੰ ਗੁਰੂਵਰਸ ਪ੍ਰੋਗਰਾਮ ਅਟੈਂਡ ਕਰਕੇ ਕਿਹੋ ਜਿਹਾ ਲੱਗਾ? ਕੀ ਇਹੋ ਜਿਹੇ ਇਵੈਂਟ ਹੋਰ ਹੋਣੇ ਚਾਹੀਦੇ ਹੈ?
ਬਿਲਕੁਲ, ਬਹੁਤ ਅੱਛਾ ਲੱਗਿਆ, ਕਿਉਂਕਿ ਸਭ ਤੋਂ ਵਧੀਆ ਗੱਲ ਲੱਗੀ ਕਿ ਇਸ ਇੰਸਟੀਚਿਊਟ ਦੇ ਜਿਹੜੇ ਚੇਅਰਪਰਸਨ ਨੇ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਬਾਰੇ ਸੁਣਿਆ ਸੀ, ਪਹਿਲੀ ਵਾਰ ਉਹਨਾਂ ਨੂੰ ਮੁਖਾਤਿਬ ਹੋਣ ਦਾ ਮੌਕਾ ਮਿਲਿਆ ਔਰ ਉਹਨਾਂ ਦੀ ਲਾਈਫ ਹਿਸਟਰੀ ਦੇ ਵਿੱਚੋਂ, ਉਹਨਾਂ ਦੇ ਐਕਸਪੀਰੀਅੰਸ ਦੇ ਵਿੱਚੋਂ ਇੱਕ ਇੰਨੀ ਅੱਛੀ ਮੋਟੀਵੇਸ਼ਨ ਮਿਲੀ ਜਿਹੜੀ ਸ਼ਾਇਦ ਅਸੀਂ ਕਿਤਾਬਾਂ ਦੇ ਵਿੱਚੋਂ ਨਹੀਂ ਸਿੱਖੀ। ਕਿਉਂਕਿ ਅੱਜ ਦਾ ਜਿਹੜਾ ਮੇਨ ਸੈਸ਼ਨ ਸੀ, ਉਹਦੇ ਵਿੱਚ ਐਕਸਪੀਰੀਅੰਸ ਵਿਦ ਲਰਨਿੰਗ ਜਿਹੜੀ ਹੈ ਉਹਦੇ ਬਾਰੇ ਗੱਲ ਕੀਤੀ ਗਈ ਔਰ ਅਸੀਂ ਆਪਣੀ ਜਿਹੜੀ ਲਰਨਿੰਗ ਆ ਉਹਨੂੰ ਹੋਰ ਬੈਟਰ ਕਿੱਦਾਂ ਸੁਧਾਰ ਸਕਦੇ ਹਾਂ, ਉਹ ਇਸ ਗੁਰੂਵਰਸ ਪ੍ਰੋਗਰਾਮ ਦੇ ਵਿੱਚੋਂ ਜਿਹੜਾ ਆ ਸਿੱਖਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਕਿ ਸਾਡੇ ਜਿਹੜੀ ਨੌਲੇਜ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਇਆ।
ਇੱਕ ਸਟੂਡੈਂਟ ਤੋਂ ਮੈਂਟਰ ਤੱਕ ਪਹੁੰਚਣ ਦਾ ਸਫ਼ਰ ਬਹੁਤ ਮੁਸ਼ਕਿਲ ਵੀ ਰਹਿੰਦਾ ਹੈ ਤੇ ਇੱਕ ਕੀ ਸਿਮਿਲਰ ਪ੍ਰੋਬਲਮ ਹੈ ਜਿਹੜੀ ਕਿ ਸਟੂਡੈਂਟਸ ਦੇ ਵਿੱਚ ਆਉਂਦੀ ਹੈ ਤੇ ਤੁਸੀਂ ਉਹਦੇ ਬਾਰੇ ਕੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ ਸਾਡੀ ਆਡੀਅੰਸ ਦੇ ਨਾਲ?
ਹਾਂ, ਦੇਖੋ ਮੈਮ, ਪਹਿਲਾਂ ਜਿਹੜੀ ਬੱਚਿਆਂ ਦੀ ਜਿਹੜੀ ਮੈਂਟਲੀ ਡਿਸਆਰਡਰਸ ਦੀਆਂ ਇੰਨੀਆਂ ਪ੍ਰੋਬਲਮਸ ਨਹੀਂ ਸੀ ਹੁੰਦੀਆਂ, ਭਾਵ ਮਾਨਸਿਕ ਤੌਰ ਤੇ ਬੱਚੇ ਸਟੇਬਲ ਸੀਗੇ, ਕਿਉਂਕਿ ਉਦੋਂ ਟੈਕਨੋਲੋਜੀ ਦਾ ਇੰਨਾ ਯੁੱਗ ਨਹੀਂ ਸੀਗਾ। ਜੋ ਕੁਝ ਗਿਆਨ ਮਿਲਦਾ ਸੀ ਪੇਰੈਂਟਸ ਦੇ ਥਰੂ ਮਿਲਦਾ ਸੀ ਤੇ ਉਹ ਚੱਲਦਾ ਸੀ। ਪਰ ਇਸ ਵੇਲੇ ਜਿਹੜਾ ਟੈਕਨੋਲੋਜੀ ਦਾ ਯੁੱਗ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ AI, ਔਰ ਵਿਦਿਆਰਥੀਆਂ ਦੇ ਨੂੰ ਇਸ ਕਹਿ ਲਓ ਪ੍ਰੋਬਲਮ ਦੇ ਨਾਲ, ਜੋ ਮੈਂ ਆਪਣੇ ਕਿੱਤੇ ਦੇ ਵਿੱਚੋਂ ਸਿੱਖਿਆ ਕਿ ਵਿਦਿਆਰਥੀਆਂ ਨੂੰ ਇਹ ਪ੍ਰੋਬਲਮ ਹੈ ਕਿ ਵਿਚਾਰ ਜਿਹੜੇ ਆ ਰਹੇ ਨੇ, ਟੈਕਨੀਕਸ ਆ ਰਹੀਆਂ, ਉਹਨਾਂ ਨੂੰ ਉਸ ਟੈਕਨੀਕ ਦੇ ਨਾਲ ਸਟੇਬਲ ਅਪ ਹੋਣਾ ਜਿਹੜਾ ਹੈ ਉਹਦੇ ਵਿੱਚ ਪ੍ਰੋਬਲਮ ਆਂਦੀ ਹੈ। ਤੇ ਬਤੌਰ ਟੀਚਰ ਸਾਨੂੰ ਇਹ ਸਮਝਣਾ ਪਏਗਾ ਕਿ ਜੇ ਜਿਹੜੀ ਪੜ੍ਹਾਈ ਤੇ ਨੌਲੇਜ ਗਾਂਹ ਇਨਫੋਰਮੇਸ਼ਨ ਦੇ ਵਿੱਚ ਜਿਹੜਾ ਇੱਕ ਅਸੀਂ ਟਰੈਕ ਲੈ ਕੇ ਆਣਾ, ਕਿਉਂਕਿ ਮੋਸਟ ਪ੍ਰੋਬੇਬਲੀ ਵਿਦਿਆਰਥੀਆਂ ਦੀ ਜਿਹੜੀ ਅਸੀਂ ਦੇਖਦੇ ਹਾਂ ਕਿ ਬੱਚੇ ਦੀ ਪਰਸੈਂਟੇਜ ਤਾਂ ਬਹੁਤ ਅੱਛੇ ਆ ਜਾਂਦੇ ਆ, ਪਰ ਪ੍ਰੈਕਟੀਕਲੀ ਜਦੋਂ ਉਸ ਫੀਲਡ ਨੂੰ ਉਹ ਚੁਣਦੇ ਆ ਤੇ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਇੱਕ ਅਧਿਆਪਕ ਦੀ ਜ਼ਿੰਮੇਵਾਰੀ ਹੈ ਕਿ ਉਹ ਇਨਫੋਰਮੇਸ਼ਨ ਨੂੰ ਨੌਲੇਜ ਤੱਕ ਬਣਾਉਣ ਦਾ ਜਿਹੜਾ ਸਫ਼ਰ ਆ, ਉਹਦੀ ਜਿਹੜੀ ਟੈਕਨੀਕ ਆ ਉਹ ਵੀ ਵਿਦਿਆਰਥੀਆਂ ਦੇ ਵਿੱਚ ਬਿਲਡ ਅਪ ਕਰੇ, ਤਾਂ ਜੋ ਵਿਦਿਆਰਥੀ ਜਦੋਂ ਆਪਣੇ ਸਟੂਡੈਂਟ ਲਾਈਫ ਨੂੰ ਖਤਮ ਕਰਕੇ ਆਪਣੇ ਕਰੀਅਰ ਦੇ ਵਿੱਚ ਜਾਣ ਤੇ ਉਹਨਾਂ ਨੂੰ ਇਹ ਪ੍ਰੋਬਲਮਾਂ ਜਿਹੜੀਆਂ ਉਹ ਫੇਸ ਨਾ ਕਰਨੀਆਂ ਪੈਣ ਤੇ ਉਹ ਆਪਣੇ ਕਿੱਤੇ ਦੇ ਵਿੱਚ ਕੰਟੀਨਿਊਟੀ ਬਣਾ ਰੱਖ ਸਕਣ।
ਧੰਨਵਾਦ ਮੈਮ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਵਿਚਾਰ ਸਾਡੇ ਆਡੀਅੰਸ ਦੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ thank you.
ਸਾਡੇ ਨਾਲ ਜੁੜ ਚੁੱਕੇ ਨੇ ਇੱਕ ਹੋਰ ਮੈਂਟਰ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you so much.
Ma'am, ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ ਤੁਹਾਡਾ ਨਾਮ?
ਮੇਰਾ ਨਾਮ ਹੈ ਪੂਜਾ, from Lawrence International School, senior coordinator of that school.
Okay ਮੈਮ, ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਤੁਹਾਨੂੰ ਗੁਰੂਵਰਸ ਇਵੈਂਟ ਅਟੈਂਡ ਕਰਕੇ ਕਿਹੋ ਜਿਹਾ ਲੱਗਾ?
बहुत अच्छा फील हुआ है। गुरुवर्स, जैसे कि पुराने टाइम में टीचर को एक गुरु का दर्जा दिया जाता था, वो फीलिंग आज आई है। ऐसे इवेंट होने चाहिए to make them feel special और एक उनकी उस कला को सम्मानित करने के लिए बहुत अच्छा फील हुआ है।
तो मैम, सबसे पहले मैं यही पूछना चाहूंगी, जैसे आज के बच्चे काफ़ी चीज़ों को लेके डिस्ट्रैक्ट हो रहे हैं, जैसे ऑनलाइन गेमिंग आ गई है या फिर ऑनलाइन कितने सारे ऐप्स आ गए हैं, तो बुक रीडिंग की तरफ कहीं ना कहीं उनका कम ध्यान जा रहा है, तो उनके बच्चों के लिए आप क्या कुछ बोलना चाहोगे?
उन बच्चों के लिए ये, स्पेशली उनके पेरेंट्स के लिए, कि वो उनको शुरू से ही इन सारी चीजों से दूर जितना हो सके बचाने की कोशिश करें, because parents अभी खुद इन सारी चीजों की गिरफ्त में, तो सबसे पहले तो उनको खुद को कंट्रोल करना होगा। एंड सेकंड थिंग, बच्चों को मोटिवेट करें सेल्फ स्टडी के लिए। उनको अच्छी अच्छी बुक्स प्रोवाइड करके, इवन अगर वो ऑनलाइन भी स्टडी करना चाहते हैं तो उनको गुड बुक्स प्रोवाइड करें ताकि वो उनसे नॉलेज गेन करें और डिस्ट्रैक्ट ना हो।
और एट the end आप हमारी ऑडियंस को क्या मैसेज देना चाहोगे? आपको काफी यूथ भी आपको देख रहा है, आप उनके लिए क्या कुछ बोलना चाहोगे?
ऑडियंस के लिए और स्पेशली स्टूडेंट्स के लिए यही मैसेज है, self study and respect for all. Thank you.
Thank you so much, ma'am. ਸਾਡੇ ਨਾਲ ਜੁੜ ਚੁੱਕੇ ਨੇ ਇੱਕ ਹੋਰ ਮੈਂਟਰ, ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਜੀ ਸਤਵੀਰ ਸਿੰਘ ਹੈ। ਮੈਂ ਲੈਕਚਰਰ ਕਮਰਸ ਹਾਂ ਜੀ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨੰਗਲ ਲਵਾਣਾ, ਕਪੂਰਥਲਾ।
ਜੀ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ, ਗੁਰੂ ਵਰਸ ਜੋ ਕਿ CT ਨੋਰਥ ਕੈਂਪਸ ਨੇ ਇਵੈਂਟ ਕਰਵਾਇਆ, ਉਹ 'ਚ ਆ ਕੇ ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ ਹੈ? ਤੁਹਾਡੇ ਹੱਥ 'ਚ ਬਹੁਤ ਸੋਹਣੀ ਇੱਕ ਗੁਰੂ ਵਰਸ ਦੀ ਟਰੋਫੀ ਵੀ ਫੜੀ ਹੋਈ ਹੈ।
ਹਾਂਜੀ।
ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ ਹੈ?
ਮੈਡਮ ਦੇਖੋ, ਇਹ ਬਹੁਤ ਹੀ ਇਦਾਂ ਦੇ ਇਨੀਸ਼ੀਏਟ ਲੈਣੇ ਚਾਹੀਦੇ ਆ ਜਿਹੜੀਆਂ ਆਪਣੀਆਂ ਸੰਸਥਾਵਾਂ ਹੈਗੀਆਂ ਵਾ, ਕਿਉਂਕਿ ਦੇਖੋ ਜਿਹੜਾ ਸਮਾਜ ਦੇ ਵਿੱਚ ਗੁਰੂ ਦਾ ਰੁਤਬਾ ਹੌਲੀ ਹੌਲੀ ਬਹੁਤ ਘਟਦਾ ਜਾ ਰਿਹਾ। ਸਤਿਕਾਰ, ਕਿਉਂਕਿ ਕੋਈ ਸਮੇਂ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹੁੰਦੇ ਸੀਗੇ, ਉਦੋਂ ਮਤਲਬ ਅਸੀਂ ਇਹ ਸੋਚਦੇ ਹੁੰਦੇ ਸੀ ਕਿ ਕਿਤੇ ਆਪਣੇ ਜਿਹੜੇ ਟੀਚਰ ਹੈਗੇ ਗੁਰੂ ਸਾਹਿਬਾਨ, ਉਹਨਾਂ ਦੇ ਲਾਗਿਓਂ ਕਿਤੇ ਆਪਾਂ, ਉਹ ਸਾਡੇ ਲਾਗਿਓਂ ਨਾ ਲੰਘਣ ਤੇ ਅਸੀਂ ਵੀ ਕਿਤੇ ਕੋਸ਼ਿਸ਼ ਕਰੀਏ ਕਿ ਉਹਨਾਂ ਤੋਂ ਅੱਖ ਚੁਰਾ ਕੇ ਜਾਂ ਨੀਵੀਂ ਪਾ ਕੇ ਜਾਂ ਉਹਨਾਂ ਦਾ ਸਤਿਕਾਰ ਕਰਕੇ। ਪਰ ਹੁਣ ਦੇਖਿਆ ਤੁਸੀਂ ਸਮਾਜ ਦੇ ਵਿੱਚ ਬਹੁਤ ਅੱਛੇ ਸਟੂਡੈਂਟ ਹੈਗੇ ਆ, ਪਰ ਕਈ ਤੁਸੀਂ ਦੇਖਿਆ ਵਿਗਾੜ ਇਹੋ ਜਿਹੇ ਪੈਦਾ ਹੋ ਗਏ ਕਿ ਲੋਕੀ ਬੱਚੇ ਜਿਹੜੇ ਆ ਉਹ ਈਵਨ ਪੇਰੈਂਟਸ ਵੀ ਛੋਟੀ ਜਿਹੀ ਮਾੜੀ ਜਿਹੀ ਘੂਰ ਦੇ ਦਈਏ ਬੱਚਿਆਂ ਨੂੰ ਤੇ ਕਈ ਵਾਰੀ ਲੜਨ ਤੱਕ ਆ ਜਾਂਦੇ ਆ।
ਬਿਲਕੁਲ ਸਰ।
ਮਤਲਬ ਇਹ ਵਧੀਆ ਐਫਰਟ ਹੈ ਸੀਟੀ ਗਰੁੱਪ ਦਾ, ਬਹੁਤ ਅੱਛਾ ਗਰੁੱਪ ਹੈ, ਬਹੁਤ ਅੱਛਾ ਐਫਰਟ ਹੈ, ਬੜਾ ਅੱਛਾ ਲੱਗਾ ਇੱਥੇ।
ਤੇ ਸਰ, ਤੁਹਾਨੂੰ ਕੀ ਲੱਗਦਾ, ਇਹੋ ਜਿਹੇ ਇਵੈਂਟ ਹੋਰ ਆਰਗੇਨਾਈਜ਼ ਕਰਵਾਉਣੇ ਚਾਹੀਦੇ ਆ ਟੀਚਰਸ ਵਾਸਤੇ?
ਬਿਲਕੁਲ ਜੀ, ਮੈਂ ਕਹਿੰਦਾ ਟੀਚਰ ਵਾਸਤੇ ਵੀ ਇਹੋ ਜਿਹੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਰਹਿਣਾ ਚਾਹੀਦਾ ਸਾਰੀ ਇੰਸਟੀਟਿਊਸ਼ਨ ਨੂੰ, ਈਵਨ ਬੱਚਿਆਂ ਵਾਸਤੇ ਵੀ, ਕਿਉਂਕਿ ਪਿਛਲੇ ਸਾਲ ਮੈਂ ਯੂਰਪ ਤੇ ਇੰਗਲੈਂਡ ਦੇ ਟੂਰ ਤੇ ਗਿਆ ਸੀ, ਉੱਥੇ ਮੈਂ ਦੇਖਿਆ ਸੀ ਕਿ ਬਹੁਤ ਸਾਰੇ ਛੋਟੇ ਛੋਟੇ ਬੱਚੇ ਇੰਗਲੈਂਡ ਦੇ, ਜਰਮਨ ਦੇ ਵਿੱਚ, ਜਰਮਨ ਦੇ ਪੈਰਿਸ ਦੇ ਵਿੱਚ, ਪੈਰਿਸ ਦੇ ਸਪੇਨ ਦੇ ਵਿੱਚ ਇੱਧਰ ਉੱਧਰ ਘੁੰਮਦੇ ਆ।
Mentor ਵਾਸਤੇ।
ਤੇ ਆਪਣੇ ਵੀ ਚਲੋ ਜੇ ਬਜਟ ਘੱਟ ਵੀ ਹੈ ਤੇ ਛੋਟੇ ਮੋਟੇ ਟੂਰ ਇਹੋ ਜਿਹੀਆਂ ਚੀਜ਼ਾਂ ਪਲਾਨ ਕਰਦੇ ਰਹਿਣਾ ਚਾਹੀਦਾ ਕਿ ਜਿਹੜਾ ਮਤਲਬ ਕਿ ਇੱਕ ਕ੍ਰੀਏਟੀਵਿਟੀ ਦੀ ਗੱਲ ਅੱਜ ਚੇਅਰਮੈਨ ਸਰ ਜਿਹੜੇ ਆਪਣੇ ਚਰਨਜੀਤ ਸਿੰਘ ਚੰਨੀ ਸਰ ਹੈ, ਉਹਨਾਂ ਨੇ ਬਹੁਤ ਅੱਛਾ ਅੱਜ ਸਾਨੂੰ ਮੋਟੀਵੇਟ ਕੀਤਾ ਤੇ ਮੈਨੂੰ ਮਤਲਬ ਇੱਕ ਅੱਛੀ ਪਰਸਨੈਲਿਟੀ ਲੱਗੀ ਕਿ ਜਿਹੜੀ ਐਜੂਕੇਸ਼ਨ ਦੇ ਵਿੱਚ ਬਾਹਰੋਂ ਦੇਖਣ ਨੂੰ ਇਦਾਂ ਕਈ ਵਾਰੀ ਲੱਗਦਾ ਕਿ ਇੱਕ ਬੜਾ ਵੱਡਾ ਗਰੁੱਪ ਚੱਲ ਰਿਹਾ, ਸਿਰਫ ਮਨੀ ਮਾਈਂਡਡ ਹੀ ਹੋਣੇ ਆ, ਚਲਾ ਰਹੇ ਆ, ਪਰ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ। ਉਹ ਤੇ ਬਿਲਕੁਲ ਐਜੂਕੇਸ਼ਨ ਨਾਲ ਮੈਂ ਦੇਖਿਆ ਗ੍ਰਾਸ ਰੂਟ ਤੋਂ ਜੁੜੇ ਹੋਏ ਆ।
ਜੀ, ਐਟ ਐਂਡ ਸਰ ਮੈਂ ਪੁੱਛਣਾ ਚਾਹੂੰਗੀ, ਬੱਚੇ ਕਿਤੇ ਨਾ ਕਿਤੇ ਆਪਣੇ ਫਿਊਚਰ ਨੂੰ ਲੈ ਕੇ ਡਿਸਟਰੈਕਟ ਹੋਏ ਪਏ ਨੇ। ਕੁਝ ਬੱਚੇ ਹੈ ਜੋ ਡਿਪਰੈਸ਼ਨ ਜਾਂ ਐਂਜ਼ਾਈਟੀ ਦਾ ਸ਼ਿਕਾਰ ਹੋ ਰਹੇ ਨੇ ਤੇ ਕੁਝ ਕੁ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮੈਡਮ, ਸੁਸਾਇਟੀ ਦੇ ਵਿੱਚ ਸਾਡੀ ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਹੈ ਨਸ਼ਿਆਂ ਨੂੰ। ਈਵਨ ਨਸ਼ਿਆਂ ਨਾਲੋਂ ਵੀ ਡਿਪਰੈਸ਼ਨ ਵਗੈਰਾ ਇਦਾਂ ਦਾ ਵੀ ਬੱਚਿਆਂ ਨੂੰ ਜਿੱਦਾਂ ਇਹ ਲੱਗਦਾ ਕਿ ਅਸੀਂ ਕੁਝ ਕਰ ਨਹੀਂ ਸਕਦੇ ਕਿਉਂਕਿ ਆਪਾਂ ਈਜ਼ੀ ਸਭ ਕੁਝ ਉਹਨਾਂ ਨੂੰ ਅਵੇਲੇਬਲ ਕਰਵਾਈ ਜਾ ਰਹੇ ਘਰਾਂ ਦੇ ਵਿੱਚ। ਈਵਨ ਅਸੀਂ ਬੀਇੰਗ ਪੇਰੈਂਟਸ ਵੀ ਬੜੀਆਂ ਈਜ਼ੀ ਚੀਜ਼ਾਂ ਅਵੇਲੇਬਲ ਕਰਵਾ ਦਿੰਨੇ ਆ ਤੇ ਬੱਚਿਆਂ ਨੂੰ ਲੱਗਦਾ ਕਿ ਮਤਲਬ ਅਸੀਂ ਜ਼ਿੰਦਗੀ ਦੇ ਸਕਸੈਸ ਨਹੀਂ ਹੋ ਸਕਦੇ। ਮਤਲਬ ਪਰੰਤੂ ਮਸਲਾ ਇਹ ਹੈ ਕਿ ਜੇ ਉਹ ਮਿਹਨਤ ਵਾਲੇ ਰਸਤੇ ਤੇ ਚੱਲਣਗੇ, ਇਹੋ ਜਿਹੀਆਂ ਚੀਜ਼ਾਂ ਤੋਂ ਮਤਲਬ ਨਸ਼ਿਆਂ ਤੋਂ ਦੂਰ ਹੋਣਗੇ, ਤੇ ਉਹਦੇ ਲਈ ਇਹੀ ਹੈ ਕਿ ਆਪਣਾ ਵੱਧ ਤੋਂ ਵੱਧ ਬੱਚੇ ਆਪਣੀ ਸਟੱਡੀ ਤੇ ਧਿਆਨ ਦੇਣ, ਉਹਨਾਂ ਦੇ ਆਪਾਂ ਟੂਰ ਕਰਵਾਈਏ, ਉਹਨਾਂ ਦੀ ਮੈਡੀਟੇਸ਼ਨ ਵੱਲ ਧਿਆਨ ਦਈਏ, ਜੋ ਕਿ ਮੈਨੂੰ ਲੱਗਦਾ ਕਿ ਅੱਜ ਇਸ ਇੰਸਟੀਚਿਊਟ ਦੇ ਵਿੱਚ ਆ ਕੇ ਲੱਗਦਾ ਕਿ ਇਹ ਕਾਫੀ ਸਾਰਥਕ ਤੇ ਸਕਾਰਾਤਮਕ ਕਦਮ ਉਠਾ ਰਹੇ ਉਸ ਪਾਸੇ।
ਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। Thank you ma'am, thanks a lot ਜੀ।